ਕਿਤੇ ਨਾ ਸਾਨੂੰ ਅਸੀਂ ਆ ਸਟੂਡੈਂਟ ਅਸੀਂ ਆ ਨੌਜਵਾਨ ਆ ਖਿਲਾਤਾ ਜੀ ਤੁਹਾਡਾ ਮੋਰਚਾ ਉਹ ਖਿਲਾਤਾ ਜੀ ਤੁਹਾਡਾ ਮੋਰਚਾ ਅਸੀਂ ਕੀਤੇ ਅਸੀਂ ਤੁਹਾਡੇ ਪਰਬੰਦੀ ਸਾਡੇ ਤੇ ਕਰੋਗੇ ਚੋਰੀ ਜਮਸ਼ ਸਾਡੇ ਤੇ ਕਰੋਗੇ ਚੋਰੀ ਜਮਸ਼ ਇੱਥੇ ਟੱਕਾ ਮੁਕੀ ਹੋ ਰਹੀ ਹੈ ਆ ਤਸਵੀਰ ਲਿਖਾਤੀ ਜਾਵੇ ਤਾਂ ਬੰਦੇ ਪੱਤਰ ਤੇ ਇੱਥੇ ਗੇਟ ਤੋੜ ਦਿੱਤਾ ਗਿਆ ਹੈ ਔਰ ਯੂਨੀਵਰਸਿਟੀ ਦੇ ਅੰਦਰ ਦਾਖਲ ਹੋ ਚੁੱਕੇ ਨੇ ਤੇ ਅਸੀਂ ਚਲ ਸਿੰਘ ਨਾਲ ਗੱਲਬਾਤ ਕਰਦੇ ਆ ਆਪ ਤੁਸੀਂ ਦਾਖਲ ਹੋ ਚੁੱਕੇ ਹੋ ਬੋਲੋ ਜਾਨ ਰੋਕ ਕੇ ਦਿਖਾਓ ਸਾਨੂੰ ਅਸੀਂ ਆ ਸਟੂਡੈਂਟ ਅਸੀਂ ਆ ਨੌਜਵਾਨ ਆ ਖਲਾਤਾ ਜੇ ਤੁਹਾਡਾ ਮੋਰਚਾ ਆ ਖਲਾਤਾ ਜੇ ਤੁਹਾਡਾ ਮੋਰਚਾ ਅਸੀਂ ਕੀਤਾ ਅਸੀਂ ਤੁਹਾਡੇ ਪ੍ਰਬੰਧੀ ਸਾਡੇ ਦੇ ਕਰੋਗੇ ਜੋਰਜ ਬਾਈ ਸਾਡੇ ਦੇ ਕਰੋਗੇ ਜੋਰਜ ਬਾਈ ਜਾਣਾ ਸਾਡਾ ਫਰੀडम ਆ ਯੂਨੀਵਰਸਿਟੀ ਤੇ ਪ੍ਰਬੰਧ ਜਿਦਾਣਾ ਉਹ ਸਾਡਾ ਫਰੀडम ਆ ਜੇ ਫਰੀडम ਖੋਵੋਗੇ ਤਨ ਸਹੀ ਕਰੂੰਗੇ ਉਹ ਵਦੀਕੀਆਂ ਜਾਂ ਆਪਣੇ ਹੱਕ ਮੰਗਣਾ ਵਦੀਕੀਆਂ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਇਹ ਉਹ ਵਦੀਕੀਆਂ ਬਿਲਕੁਲ